ਉਹ ਤਾਂ ਜੇ ਮੈਂ ਆਪਣੇ ਹਲਕੇ ਤੋਂ ਡਰਦਾ ਹੋਵਾਂ ਤਾਂ ਮੈਂ ਉੱਧਰ ਜਾਊਂਗਾ। ਉਹ ਤਾਂ ਮੈਂ ਤਾਂ ਕਿਹਾ ਸੀਗਾ ਕਿ ਕਸ਼ਮੀਰ ਦੇ ਵਿੱਚ ਜ਼ੁਲਮ ਬਹੁਤ ਹੋ ਰਿਹਾ ਹੈ, ਹੋ ਸਕਦਾ ਕਿ ਜੇ ਬੰਦ ਨਾ ਕੀਤਾ ਗਿਆ ਮੈਂ ਕਸ਼ਮੀਰ ਤੋਂ ਲੜ ਸਕਦਾ ਹੈਗਾ ਤੇ ਜਿੱਤ ਵੀ ਸਕਦਾ, ਐਂ ਕਿਹਾ ਸੀਗਾ।
ਤੇ ਹਰਿਆਣਾ ਦੇ ਵੀ ਨਾਲ ਚਰਚਾ ਸੀ ਜੀ।
ਹਰਿਆਣੇ ਦੇ ਵਿੱਚ ਅਸੀਂ ਦੋ ਸੀਟਾਂ ਤੇ ਲੜਾਂਗੇ ਜੀ, ਇੱਕ ਕਰਨਾਲ, ਇੱਕ ਕੁਰੂਕਸ਼ੇਤਰ ਤੋਂ ਲੜਾਂਗੇ।
ਉਮੀਦਵਾਰ ਖੜੇ ਕੀਤੇ ਜਾਣਗੇ।
ਉਮੀਦਵਾਰ ਤਿਆਰ ਨੇ ਜੀ।
ਹਰਿਆਣਾ ਦੀ ਸਿਆਸਤ 'ਚ ਬਦਲਾਅ ਹੋਇਆ, ਅੱਜ ਸੀਐਮ ਚੇਂਜ ਕੀਤੇ ਗਏ ਨੇ, ਨਾਇਬ ਸਿੰਘ ਸੈਣੀ ਨੂੰ ਬਣਾਇਆ ਗਿਆ ਮੁੱਖ ਮੰਤਰੀ।
ਮੇਰਾ ਖਿਆਲ ਨੇ ਪਿਛਲੇ ਦਿਨਾਂ ਦੇ ਵਿੱਚ ਉੱਥੇ ਮਾਰ ਕੁਟਾਈ ਬਹੁਤ ਹੋਈ ਹੈ ਜੀ, ਲੌਲੈਸਨੈਸ, ਇਹ ਜਿਹੜੇ ਗੈਂਗਸਟਰਸ ਨੇ ਉਹਨਾਂ ਨੇ ਬੰਦੇ ਬਹੁਤ ਮਾਰਤੇ, ਇੱਕ ਰਾਥੀ ਮਾਰਤਾ ਜਿਹੜਾ ਪਾਰਟੀ ਦਾ ਹੈੱਡ ਸੀਗਾ, ਤੇ ਉੱਥੇ ਕਿਸੇ ਦੀ ਵੀ ਜਾਨ ਮਹਿਫੂਜ਼ ਨਹੀਂ ਰਹੀ ਹਰਿਆਣੇ ਦੇ ਵਿੱਚ, ਤੇ ਸ਼ਾਇਦ ਇਹਦੇ ਕਰਕੇ ਤਬਦੀਲੀ ਹੋਈ ਹੈ।
ਤੁਹਾਡੀ ਪਾਰਟੀ ਵੱਲੋਂ ਬੰਦੀ ਸਿੰਘਾਂ ਨੂੰ ਵੀ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ?
ਹਾਂਜੀ,
ਜਿਹੜੇ ਬੰਦੀ ਸਿੰਘ ਨੇ, ਤੁਹਾਡੀ ਪਾਰਟੀ ਵੱਲੋਂ ਉਹਨਾਂ ਨੂੰ ਵੀ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ?
ਉਹਨਾਂ ਨੂੰ ਕੀ?
ਟਿਕਟਾਂ।
ਨਹੀਂ, ਅਜੇ ਤਾਂ ਕੋਈ ਇਹੋ ਜਿਹਾ ਵਿਚਾਰ ਨਹੀਂ ਹੋਇਆ ਲਾਸਟ ਮੀਟਿੰਗ ਦੇ ਵਿੱਚ।
ਅੱਛਾ ਜੀ। ਜਿਹੜੇ ਬੰਦੀ ਸਿੰਘ ਨੇ, ਭਾਈ ਅੰਮ੍ਰਿਤਪਾਲ ਸਿੰਘ ਵਗੈਰਾ ਜੀ, ਉਹਨਾਂ ਪ੍ਰਤੀ ਸਿੱਖ ਕੌਮ ਕੀ ਪੂਰੀ ਤਰ੍ਹਾਂ ਸੁਹਿਰਦ ਹੈ, ਤੁਹਾਨੂੰ ਲੱਗਦਾ?
ਮੈਨੂੰ ਅਜੇ ਤੱਕ ਕੋਈ ਪਤਾ ਨਹੀਂ ਜੀ। ਅਸੀਂ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ, ਗੱਲ ਕਰਨਾ ਚਾਹੁੰਦੇ ਹਾਂ, ਸਟ੍ਰੈਟਜੀ ਬਣਾਉਣਾ ਚਾਹੁੰਦੇ ਹਾਂ, ਪਰ ਮੈਨੂੰ ਡੀਸੀ ਅੰਮ੍ਰਿਤਸਰ ਜਿਹੜਾ ਮੈਨੂੰ ਇਜਾਜ਼ਤ ਦੇ ਸਕਦਾ ਉੱਥੇ ਜਾਣ ਦੀ, ਉਹ ਦੇ ਨਹੀਂ ਰਹੇ।
ਮਾਨ ਸਾਹਿਬ, ਹੁਣ ਤੱਕ ਦੇ ਲੋਕ ਸਭਾ ਹਲਕਾ ਸੰਗਰੂਰ 'ਚ ਕਿੰਨੀ ਤੁਸੀਂ ਗ੍ਰਾਂਟ ਕੇਂਦਰ ਤੋਂ ਲਿਆਏ ਤੇ ਕਿਹੜੇ ਕਿਹੜੇ ਮੇਨ ਪੈਕੇਜ ਜਿਹੜੇ ਤੁਹਾਡੇ ਥਰੂ ਇੱਥੇ ਸੰਗਰੂਰ ਹਲਕੇ ਤੋਂ ਆਏ ਨੇ ਲੋਕ ਸਭਾ ਸੰਗਰੂਰ ਨੂੰ?
ਮੈਂ ਕੋਈ 10 ਕਰੋੜ ਰੁਪਈਆ ਖਰਚ ਚੁੱਕਿਆ, 10 ਕਰੋੜ ਰੁਪਈਆ ਖਰਚਤਾ, ਸਾਰੇ ਪਾਸੇ ਟੈਂਕੀਆਂ ਦੇਤੀਆਂ, ਸੜਕਾਂ ਬਣਵਾਤੀਆਂ, ਫਿਰ 3.5-3 ਲੱਖ ਰੁਪਈਆ ਇਲਾਜ ਲਈ ਜਿਨ੍ਹਾਂ ਨੂੰ ਕੈਂਸਰ ਹੋਇਆ ਹੋਇਆ ਤੇ
Cancer, kidney kidney fail, kidney fail ਨੇ।
ਕਿਡਨੀ ਫੇਲੀਅਰਸ ਨੇ, ਤੇ ਟਰਾਈਸਾਈਕਲ ਸਾਰੇ ਹੈਂਡੀਕੈਪਾਂ ਨੂੰ ਦੇਤੇ ਹੈ, ਹੁਣ ਭੱਜਦੇ ਫਿਰਦੇ ਆ ਬੈਟਰੀਆਂ ਦੇ ਉੱਤੇ, ਤੇ ਕੰਨਾਂ ਨੂੰ ਸੁਣਨ ਦੀਆਂ ਮਸ਼ੀਨਾਂ ਦਿੱਤੀਆਂ।
ਬਾਈਸਾਈਕਲ।
ਸਾਰਾ ਜਿਹੜਾ ਗਰੀਬ ਨਹੀਂ ਸੀ ਕਰ ਸਕਦਾ ਉਹ ਮੈਂ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਦੇ 'ਚ ਸਫਲਤਾ ਪਾਈ ਹੈ।
ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਹੜੇ ਚਰਚਾਵਾਂ ਚੱਲਦੀਆਂ ਕਿ ਗੱਠਜੋੜ ਹੋਣ ਦੀ ਜੀ?
ਕਿਹਦੀ?
ਅਕਾਲੀ ਦਲ ਤੇ ਗੱਠਜੋੜ ਅਤੇ ਭਾਜਪਾ ਦੀ।
ਇਹ ਦੋਨੋਂ ਪਾਰਟੀਆਂ ਮਾਰੀਆਂ ਜਾਣਗੀਆਂ, ਕਿਸਾਨਾਂ ਦੇ ਤਾਂ ਖਿਲਾਫ ਹੈਗੇ ਆ ਇਹ, ਜਿਹੜੇ ਰੰਗਰੇਟੇ ਸਿੱਖ ਆ ਉਹਨਾਂ ਦੇ ਖਿਲਾਫ ਹੈਗੇ ਆ, ਘੱਟ ਗਿਣਤੀਆਂ ਦੇ ਖਿਲਾਫ ਹੈਗੇ ਆ, ਤੇ ਇਹਨਾਂ ਨੂੰ ਵੋਟ ਕੌਣ ਪਾਊਗਾ ਜੀ?
ਪਿਛਲੇ ਦਿਨਾਂ ਵਿੱਚ ਕੁਛ ਅਕਾਲੀ ਦਲ ਛੱਡ ਕੇ ਐਸਜੀਪੀਸੀ ਚੋਣਾਂ ਨੂੰ ਲੈ ਕੇ ਅੱਡ ਮੁੱਦੇ ਚੱਕ ਰਹੇ ਸੀ, ਅੱਜ ਫਿਰ ਘਰ ਵਾਪਸੀ ਕਰ ਚੁੱਕੇ ਨੇ, ਚਾਹੇ ਬੀਬੀ ਜਗੀਰ ਚਾਹੇ ਢੀਂਡਸਾ ਸਾਹਿਬ ਨੇ, ਕਿਸ ਤਰ੍ਹਾਂ ਦੇਖਦੇ ਹੋ?
ਇਹਨਾਂ ਨੂੰ ਆਦਤ ਹੈ ਇੱਕ ਆਲਣੇ ਤੋਂ ਦੂਜੇ ਆਲਣੇ 'ਚ ਬੈਠਣ ਦੀ, ਹੁਣ ਕੀ ਕੀਤਾ ਜਾਵੇ, ਮਜਬੂਰੀ ਹੈ ਇਹਨਾਂ ਦੀ।